ਪੰਜਾਬੀ ਅਤੇ ਬਾਲੀਵੁੱਡ ਸਿੰਗਰ Mika Singh ਆਪਣੇ ਗੀਤਾਂ ਦੇ ਨਾਲ-ਨਾਲ ਕਈ ਵਾਰ ਵਿਵਾਦਿਤ ਬਿਆਨਾਂ ਦੇ ਚੱਲਦੇ ਅਕਸਰ ਸੁਰਖੀਆਂ ਵਿੱਚ ਰਹਿੰਦੇ ਨੇ। ਇਨ੍ਹੀਂ ਦਿਨੀਂ Mika Singh ਨੇ ਦਿਲਜੀਤ ਦੋਸਾਂਝ ਉੱਪਰ ਤੰਜ ਕੱਸਿਆ ਹੈ। ਗਾਇਕ Mika Singh ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਉੱਪਰ ਪੋਸਟ ਸ਼ੇਅਰ ਕਰਦੇ ਹੋਏ ਦਿਲਜੀਤ ਦੋਸਾਂਝ ਦੀ ਚੁਟਕੀ ਲਈ ਹੈ। Mika Singh ਨੇ ਖੁਦ ਨੂੰ ਡੈਡ ਦੱਸਦਿਆਂ ਦਿਲਜੀਤ ਦੋਸਾਂਝ ਬਾਰੇ ਟਿੱਪਣੀ ਕੀਤੀ ਹੈ। ਹਾਲਾਂਕਿ Mika Singh ਨੇ ਆਪਣੀ ਪੋਸਟ ਵਿੱਚ ਦੋਸਾਂਝੇ ਵਾਲੇ ਦਾ ਨਾਂ ਨਹੀਂ ਲਿਆ, ਪਰ ਉਹਨਾਂ ਦਾ ਇਸ਼ਾਰਾ ਗਲੋਬਲ ਸਟਾਰ ਵੱਲ ਹੀ ਸੀ। Mika Singh ਨੇ ਕਿਹਾ ਕਿ ਦੋ ਹਜ਼ਾਰ ਇੱਕ ਦੇ ਵਿੱਚ ਮੇਰਾ ਗੱਭਰੂ ਗਾਣਾ ਆਇਆ ਸੀ, ਜਿਸ ਵਿੱਚ ਮੇਰੀ ਪੱਗ ਦਾ ਇਹ ਸਟਾਈਲ ਸੀ ਅਤੇ ਇੱਕ ਵਾਰ ਫਿਰ ਤੋਂ ਇਹ ਸਟਾਈਲ ਟ੍ਰੈਂਡ ਵਿੱਚ ਆ ਗਿਆ। ਉਹਨਾਂ ਨੇ ਆਪਣੇ ਆਪ ਨੂੰ ਡੈਡ ਦੱਸਦਿਆਂ ਕਿਹਾ ਕਿ ਲੋਕ ਮੈਨੂੰ ਕਾਪੀ ਕਰਦੇ ਨੇ। ਜੇਕਰ ਦਿਲਜੀਤ ਦੋਸਾਂਝ ਦੀ ਲੁੱਕ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਕਈ ਵਾਰ ਇਸ ਪੱਗ ਦੇ ਸਟਾਈਲ ਵਿੱਚ ਦੇਖਿਆ ਜਾ ਸਕਦਾ ਹੈ। ਕੋਚੀਲਾ ਤੋਂ ਲੈ ਕੇ ਵੈਂਕੂਵਰ ਦੇ ਪੀਸੀਬੀ ਪਲੇਸ ਸਟੇਡੀਅਮ ਵਿੱਚ ਕਲਾਕਾਰ ਨੂੰ ਇਸ ਲੁੱਕ ਵਿੱਚ ਵੇਖਿਆ ਜਾ ਸਕਦਾ ਹੈ। ਹੁਣ Mika Singh ਨੇ ਅਸਿੱਧੇ ਤੌਰ ਤੇ ਕਿਹੜੇ ਕਲਾਕਾਰ ਨੂੰ ਨਿਸ਼ਾਨਾ ਬਣਾਇਆ, ਇਸ ਬਾਰੇ ਤਾਂ ਸਪਸ਼ਟ ਨਹੀਂ ਲਿਖਿਆ, ਪਰ ਪੱਗ ਵਾਲੇ ਸਟਾਈਲ ਤੋਂ ਇਹ ਸਭ ਦਿਲਜੀਤ ਦੋਸਾਂਝ ਵੱਲ ਇਸ਼ਾਰਾ ਕਰ ਰਿਹਾ। ਸੋ ਸਾਡੇ ਵੱਲੋਂ ਵੀ ਥੋੜ੍ਹਾ ਜਿਹਾ ਇੱਕ ਸੀਗਾ ਕਿ ਜੇ Mika Singh ਆਪਣੇ ਆਪ ਨੂੰ ਡੈਡ ਕਹਿ ਰਿਹਾ ਤੇ ਇਸ ਤੋਂ ਪਹਿਲਾਂ ਜਿਹੜੇ ਇਸ ਤਰ੍ਹਾਂ ਦੀ ਜਿਹੜੀ ਪੱਗ ਬੰਨ੍ਹਦੇ ਸੀ, ਜਿਵੇਂ ਕਿ ਮਾਣਕ ਸਾਹਿਬ ਹੋ ਗਏ, ਚਮਕੀਲਾ ਜੀ ਹੋ ਗਏ ਤੇ ਆਪਣੇ ਯਮਲਾ ਜੱਟ ਜੀ ਹੋ ਗਏ, ਇਸ ਹਿਸਾਬ ਨਾਲ ਤਾਂ ਫਿਰ Mika Singh ਦੇ ਗ੍ਰੈਂਡਫਾਦਰ ਨੇ। ਬਾਕੀ ਤੁਸੀਂ ਕੀ ਸੋਚਦੇ ਹੋ, ਕਮੈਂਟ ਕਰਕੇ ਜ਼ਰੂਰ ਆਪਣੇ ਵਿਚਾਰ ਸਾਂਝੇ ਕਰ ਦਿਓ। ਧੰਨਵਾਦ ਜੀ।